ਸ਼ੁਕਰ ਹੈ ਪ੍ਰਮਾਤਮਾ ਦਾ, ਇਹ ਪੁਲ ਨਵਾਂ ਬਣ ਬਣ ਗਿਆ ਜੀ। ਹਾਂਜੀ, ਆਪਾਂ ਭਿੱਖੀ ਸ਼ਹਿਰ ਪਹੁੰਚ ਗਏ ਹਾਂ ਜੀ। ਭਿੱਖੀ ਸ਼ਹਿਰ ਦਿਨੇ ਆਹ ਟਾਈਮ ਕ੍ਰਾਸ ਕਰਨਾ ਬਹੁਤ ਔਖਾ ਹੋ ਜਾਂਦਾ। ਆਪਾਂ ਪੁਲ ਥੱਲੇ ਆ ਗਏ ਜੀ। ਖੱਬੇ ਹੱਥ ਪੁਲ ਜਾਂਦਾ ਹੈਗਾ ਮੋਗੇ ਨੂੰ, ਸੱਜੇ ਹੱਥ ਲੁਧਿਆਣੇ ਨੂੰ। ਆਪਾਂ ਸਿੱਧੇ ਲੰਘਣਾ ਗਾ ਨਕੋਦਰ ਨੂੰ। ਜਨ ਪਿਆਰਿਆਂ ਨੂੰ, ਮਿੱਤਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਅੱਜ ਆਪਾਂ ਜਾ ਰਹੇ ਹਾਂ ਜੀ ਬਰੇਟਾ ਟੂ ਕਪੂਰਥਲਾ ਦਾ ਇੱਕ ਪਿੰਡ ਹੈਗਾ ਦੀ ਆਪਣੇ ਕੋਲੇ ਡਿਲੀਵਰੀ ਉੱਥੋਂ ਦੀ। ਆਪਣੇ ਕੋਲੇ ਅੱਜ ਫਿਰ ਡੌਗ ਕੇਜ ਦੀ ਡਿਲੀਵਰੀ ਹੈਗੀ। ਅੱਜ ਸਾਡੀ ਮੇਰੀ ਮੈਰਿਜ ਐਨੀਵਰਸਰੀ ਹੈ ਜੀ। ਤੇ ਚਲੋ ਕੰਮ ਕਰਨਾ ਕਹਿੰਦੇ ਜ਼ਰੂਰੀ ਹੈ ਹਨਾ, ਕੰਮ ਕਰਨਾ ਵੀ ਜ਼ਰੂਰੀ ਹੈ। ਤੇ ਆਪਾਂ ਹੁਣ ਚੱਲੇ ਆ ਘਰੋਂ, ਟਾਈਮ ਹੋ ਗਿਆ ਪੂਰੇ ਸਹੀ ਬਾਰਾਂ ਵਜੇ ਚੱਲੇ ਆ, ਤੁਸੀਂ ਦੇਖ ਸਕਦੇ ਹੋ ਜੀ। ਅੱਜ ਲੇਟ ਹੋ ਗਏ, ਥੋੜਾ ਕੰਮ ਧੰਦਾ ਜਿਹਾ ਸੀਗਾ। ਮਿਲਦੇ ਆ ਤੁਹਾਨੂੰ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਚੰਗਾ। ਹਾਂਜੀ ਦੋਸਤੋ, ਆਪਾਂ ਘਰੋਂ ਚੱਲ ਪਿਆਂਗੇ ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਦੋਸਤੋ, ਆ ਗਏ ਆਪਾਂ ਪੈਟਰੋਲ ਪੰਪ ਤੇ, ਇੱਥੋਂ ਤੇਲ ਪਾਉਣੇ ਹੁੰਦੇ ਆ ਆਪਾਂ। ਆਪਾਂ ਖੜੇ ਜੀ ਤੇਲ ਪਾਉਣ ਵਾਸਤੇ। ਲਓ ਜੀ ਦੋਸਤੋ, ਆਪਾਂ ਕਰਾ ਕੇ ਟੈਂਕੀ ਫੁੱਲ ਪੈਟਰੋਲ ਪੰਪ ਤੋਂ ਚੱਲ ਪਿਆ। ਆ ਗਈ ਵਾਹਿਗੁਰੂ ਦੀ ਕਿਰਪਾ ਨਾਲ ਐਫ ਤੇ। ਲਓ ਜੀ, ਆਪਾਂ ਨੂੰ ਅੱਧਾ ਕਿਲੋਮੀਟਰ ਰੋਂਗ ਸਾਈਡ ਜਾਣਾ ਪਊਗਾ। ਉਹ ਫਿਰ ਇੱਧਰ ਰੋਂਗ ਸਾਈਡ ਆਪਾਂ ਜਾਣਾ ਹੀ ਇੱਧਰ ਹੈਗਾ ਬੁਢਲਾਡੇ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਚੱਲ ਗਏ ਬੁਢਲਾਡੇ ਵਾਲੇ ਪੁਲ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਇਹ ਆ ਗਿਆ ਜੀ ਗੁਰੂ ਨਾਨਕ ਕਾਲਜ ਬੁਢਲਾਡੇ ਦਾ। ਹਾਂਜੀ, ਆਪਾਂ ਭਿੱਖੀ ਸ਼ਹਿਰ ਪਹੁੰਚ ਗਏ ਹਾਂ ਜੀ। ਭਿੱਖੀ ਸ਼ਹਿਰ ਦਿਨੇ ਆਹ ਟਾਈਮ ਕ੍ਰਾਸ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇਹ ਜਿਹੜੀ ਸੜਕ ਹੈ ਧਨੌਲੇ ਨੂੰ ਜਾ ਰਹੀ ਹੈਗੀ, ਕਿਉਂਕਿ ਕੁਝ ਸਾਧਨ ਵਗੈਰਾ ਦੁਕਾਨਦਾਰ ਖੜਾ ਲੈਂਦੇ ਨੇ, ਕੁਝ ਗੱਡੀਆਂ ਗ੍ਰਾਹਕ ਵਗੈਰਾ ਆ ਜਾਂਦੇ ਨੇਗੇ, ਉਹ ਖੜਾ ਲੈਂਦੇ ਨੇਗੇ, ਬਹੁਤ ਦਿੱਕਤ ਆਉਂਦੀ ਹੈਗੀ। ਤੁਸੀਂ ਦੇਖ ਸਕਦੇ ਹੋ, ਇੱਕ ਉਤੋਂ ਸੀਜ਼ਨ ਦਾ ਟਾਈਮ ਹੈ। ਓਏ ਬਾਈ ਓਏ, ਧੱਕਾ ਵਾਲਾ ਕਰਦੇ ਨੇ ਸੱਚੀ ਮੋਟਰਸਾਈਕਲ ਵਾਲੇ ਵੀ। ਇੱਕ ਇੱਧਰ ਹੀ ਕਰਤਾ ਬਰਿੰਦਰ ਨੇ, ਤੇ ਬੱਚੇ ਨੇ ਤੇਰੇ ਨਾਲ, ਔਖਾ ਬਹੁਤ ਹੋ ਜਾਂਦਾ ਗਾ। ਇੱਕ ਤੰਗ ਰੋਡ ਆ, ਇੱਕ ਗੱਡੀਆਂ ਵੱਡੀਆਂ ਖੜਾ ਦਿੰਦੇ ਨੇ ਰੋਡ ਦੇ ਉੱਤੇ, ਔਖਾ ਬਹੁਤ ਆ ਜੀ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਧਨੌਲੇ। ਧਨੌਲੇ ਤੋਂ ਆਪਾਂ ਜਾਵਾਂਗੇ ਬਰਨਾਲਾ, ਬਰਨਾਲੇ ਤੋਂ ਬਾਕੀ ਤੁਹਾਨੂੰ ਬਾਕੀ ਅੱਗੇ ਲੋਕੇਸ਼ਨ ਦਾ। ਇਸ ਟਾਈਮ ਇਸ ਟਾਈਮ ਤੇ ਆਪਾਂ ਜਾ ਰਹੇ ਹਾਂ ਜੀ ਬਰਨਾਲੇ ਦੇ ਬਾਹਰ ਬਾਈ, ਰਾਏਕੋਟ ਰੋਡ, ਸੰਘੇੜੇ ਰੋਡ ਨੂੰ। ਆਪਾਂ ਬਰਨਾਲੇ ਪਹੁੰਚ ਗਏ ਹਾਂਗੇ, ਸੰਘੇੜੇ ਰੋਡ ਨੂੰ ਜਾ ਰਹੇ ਹਾਂ ਇਸ ਟਾਈਮ ਤੇ ਆਪਾਂ, ਤੁਸੀਂ ਦੇਖ ਸਕਦੇ ਹੋ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂਗੇ ਰਾਏਕੋਟ ਸ਼ਹਿਰ। ਆਪਾਂ ਰਾਏਕੋਟ ਤੋਂ ਜਾਵਾਂਗੇ ਜਗਰਾਉਂ ਨੂੰ ਜੀ। ਸ਼ੁਕਰ ਹੈ ਪ੍ਰਮਾਤਮਾ ਦਾ, ਇਹ ਪੁਲ ਨਵਾਂ ਬਣ ਬਣ ਗਿਆ ਜੀ, ਹਜੇ ਚਾਲੂ ਨਹੀਂ ਕੀਤਾ। ਜਿਹੜੇ ਇਹ ਰੋਡ ਉੱਤੋਂ ਦੀ ਆਪਾਂ ਲੰਘ ਰਹੇ ਹਾਂਗੇ, ਇਹ ਰਾਏਕੋਟ ਤੋਂ ਜਗਰਾਉਂ ਵਾਲਾ ਰੋਡ ਹੈਗਾ। ਇਹ ਨਹਿਰ ਉੱਤੇ ਪੁਲ ਬਣਿਆ, ਬਹੁਤ ਤੰਗ ਸੀਗਾ, ਇੱਕ ਸਾਈਡ ਹੀ ਟ੍ਰੈਫਿਕ ਨਿਕਲਦੀ ਸੀ, ਦੂਜੀ ਸਾਈਡ ਤੋਂ ਟ੍ਰੈਫਿਕ ਨਹੀਂ, ਖੜਨਾ ਪੈਂਦਾ ਸੀਗਾ। ਹੁਣ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਇਸ ਲਾਈਨ ਦੇ ਵਿੱਚ ਖੜੇ ਨੂੰ, ਟਰਾਲੀ ਦੇ ਪਿੱਛੇ। ਹੁਣ ਇਹ ਨਿਕਲੀ ਹੈਗੀ, ਆਪਣੇ ਪਿੱਛੇ ਟਰਾਲਾ ਹੈਗਾ, ਦੋ ਟਰਾਲੇ ਨੇਗੇ, ਫਿਰ ਉਹ ਨਿਕਲਣਗੇ, ਫਿਰ ਆਹ ਲਾਈਨ ਚੱਲੂਗੀ। ਤੇ ਪੁਲ ਕਾਫੀ ਟਾਈਮ ਤੋਂ ਇਦਾਂ ਹੀ ਸੀਗਾ, ਹੁਣ ਨਵਾਂ ਬਣ ਗਿਆ, ਥੋੜੇ ਟਾਈਮ ਤੱਕ ਚੱਲ ਪਊਗਾ ਇਹ। ਕਾਫੀ ਟਾਈਮ ਲੱਗ ਜਾਂਦਾ ਗਾ ਇੱਥੇ। ਅੱਜ ਮੈਂ ਖੜੀਆਂ ਨੇਗੀਆਂ ਗੱਡੀਆਂ।
ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਜਗਰਾਉਂ ਤੇ ਦੀਵਾਲੀ ਕਰਕੇ ਸਜਾਵਟ ਦਾ ਕੰਮ ਚੱਲ ਰਿਹਾ ਹੈਗਾ ਬਾਜ਼ਾਰਾਂ ਦੇ ਵਿੱਚ ਤੇ ਇੱਥੇ ਥੋੜੀ ਆਵਾਜਾਈ ਘੱਟ ਹੈ ਕਿਉਂਕਿ ਦੁਕਾਨਾਂ ਸਜਾਈਆਂ ਹੋਈਆਂ ਨੇਗੀਆਂ। ਇਹ ਆ ਗਿਆ ਵਿਸ਼ਵਕਰਮਾ ਚੌਂਕ, ਆਪਾਂ ਬਿਲਕੁਲ ਇੱਥੇ ਸਿੱਧੇ ਜਾਣਾਗਾ। ਇਹ ਰਸਤਾ ਬਾਜ਼ਾਰ ਨੂੰ ਲੰਘ ਜਾਂਦਾ ਜੀ, ਆਪਾਂ ਸਿੱਧੇ ਜਾਣਾ ਇੱਧਰ ਨੂੰ। ਇੱਥੇ ਦੀਵਾਲੀ ਕਰਕੇ ਆਵਾਜਾਈ ਜੀ ਘੱਟ ਹੈਗੀ, ਪਬਲਿਕ ਪਤਾ ਨਹੀਂ ਵੀ ਸ਼ਾਮ ਨੂੰ ਆਊਗੀ। ਵੈਸੇ ਦੋ ਵੱਜ ਕੇ ਇਕਵੰਜਾ ਮਿੰਟ ਹੋ ਗਏ ਨੇ ਹੁਣ। ਆਪਾਂ ਪੁਲ ਥੱਲੇ ਆ ਗਏ ਜੀ। ਖੱਬੇ ਹੱਥ ਪੁਲ ਜਾਂਦਾ ਗਾ ਮੋਗੇ ਨੂੰ, ਸੱਜੇ ਹੱਥ ਲੁਧਿਆਣੇ ਨੂੰ। ਆਪਾਂ ਸਿੱਧੇ ਲੰਘਣਾਗਾ ਨਕੋਦਰ ਨੂੰ, ਜਗਰਾਉਂ ਤੋਂ ਸਿੱਧਾ ਨਕੋਦਰ। ਬਹੁਤ ਰਸ਼ ਆਈ, ਕਾਫੀ ਟਾਈਮ ਹੋ ਗਿਆ ਆਪਾਂ ਨੂੰ ਸ਼ਹਿਰ 'ਚ ਵੜੇ ਨੂੰ, ਭੀੜ ਬਹੁਤ ਹੈਗੀ। ਹਾਂਜੀ ਦੋਸਤੋ, ਆਪਾਂ ਜਗਰਾਉਂ ਤੋਂ ਨਕੋਦਰ ਨੂੰ ਜਾਂਦੇ ਆਂਗੇ। ਇਸ ਰੋਡ ਦੇ ਉੱਤੇ ਆਪਣੀ ਗੱਡੀ ਨਾ ਚਾਲੀ ਤੇ ਨਹੀਂ ਚੜੀ ਹੈਗੀ, ਕਿਉਂਕਿ ਚਾਲੀ ਤੇ ਤਾਂ ਨਹੀਂ ਚੜੀ ਹੈਗੀ, ਇੱਥੇ ਰੋਡ ਤੇ ਟ੍ਰੈਫਿਕ ਬਾਹਲੀ ਹੈਗੀ, ਬਾਹਲੀ ਨਜਾਇਜ਼ ਟ੍ਰੈਫਿਕ ਆ ਗਈ। ਹੁਣ ਵੀ ਵੀਹ ਤੇ ਜਾ ਰਹੀ ਹੈ ਕੁੱਲ, ਵੀਹ ਤੇ ਪੈਂਤੀ, ਬਸ ਤੀਹ ਪੈਂਤੀ, ਬਾਹਲੀ ਨਜਾਇਜ਼ ਟ੍ਰੈਫਿਕ ਹੈ ਇਸ ਰੋਡ ਤੇ ਜਗਰਾਉਂ ਨਕੋਦਰ ਵਾਲੇ ਤੇ। ਦੋਸਤੋ, ਆਪਾਂ ਹੁਣੇ ਸਿੱਧਵਾਂ ਬੇਟ ਕ੍ਰਾਸ ਕੀਤਾ ਗਾ। ਸਿੱਧਵਾਂ ਬੇਟ ਵੀ ਬਹੁਤ ਜ਼ਿਆਦਾ ਰਸ਼ ਸੀ ਸ਼ਹਿਰ ਦੇ ਅੰਦਰ ਤੇ ਕਾਫੀ ਟਾਈਮ ਲੱਗ ਗਿਆ ਆਪਾਂ ਨੂੰ ਕ੍ਰਾਸ ਕਰਦੇ ਹੋਏ। ਹੁਣ ਆਪਾਂ ਜਾ ਰਹੇ ਹਾਂ ਸਿੱਧਵਾਂ ਬੇਟ ਕ੍ਰਾਸ ਕਰਕੇ ਨਕੋਦਰ ਨੂੰ। ਲਓ ਜੀ ਦੋਸਤੋ, ਆਪਾਂ ਸਿੱਧਵਾਂ ਬੇਟ ਵਾਲੇ ਦਰਿਆ ਦੇ ਇੱਥੇ ਇਸ ਜਗ੍ਹਾ ਤੇ ਦੂਜੀ ਵਾਰ ਆ ਗਿਆ। ਪਹਿਲਾਂ ਮੈਂ ਆਪਣੇ ਦੋਸਤ ਨਾਲ ਟਰਾਲਾ ਭਰਾਉਣ ਆਇਆ ਸੀਗਾ ਰੇਤੇ ਦਾ, ਇੱਕ ਵਾਰ ਦੀ ਗੱਲ ਹੈਗੀ। ਤੇ ਮੈਨੂੰ ਕਹਿੰਦਾ, ਮੈਂ ਕਿਹਾ ਬਾਈ ਮੈਨੂੰ ਕਦੇ ਘੁਮਾ ਲਿਆ, ਕਹਿੰਦਾ ਵਗ ਚੱਲਾਂਗੇ। ਉਦੋਂ ਮੈਂ ਥੋੜਾ ਫਰੀ ਜਿਹਾ ਸੀਗਾ, ਕਹਿੰਦਾ ਵਗ ਚੱਲ। ਇੱਕ ਦਿਨ ਮੈਂ ਕਿਹਾ ਸ਼ਾਮ ਨੂੰ ਘਰੇ ਮੁੜਾਂਗੇ, ਕਹਿੰਦਾ ਹਾਂ। ਕਿਹੜਾ ਸ਼ਾਮ? ਸ਼ਾਮ ਨੂੰ ਤਾਂ ਟਰਾਲਾ ਭਰਿਆ ਦਸ ਵਜੇ, ਦੂਜੇ ਦਿਨ ਦਸ ਗਿਆਰਾਂ ਵਜੇ ਬਾਰਾਂ ਵਜੇ ਘਰੇ ਪਹੁੰਚੇ। ਤੇ ਅੱਜ ਆਪਾਂ ਉਸ ਦਰਿਆ ਦੇ ਉੱਤੇ ਦੂਜੀ ਵਾਰ ਫੇਰ ਆ ਗਏ ਆ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਖਾਲੀ ਪਿਆ ਹੈਗਾ। ਉਹ ਬਾਈ ਪੌੜੀਆਂ ਕੱਢੀ ਜਾਂਦੇ ਨੇ, ਲੱਕੜਾਂ ਮੋਟੀਆਂ ਮੋਟੀਆਂ, ਤੇ ਰੇਤਾ ਇੱਥੇ ਵੀ ਇਕੱਠਾ ਹੋਇਆ ਹੋਇਆ, ਦਰਖਤ ਤਾਂ ਬਹੁਤ ਆਏ ਹੋਏ ਨੇ ਵਿੱਚ ਰੁੜ ਕੇ। ਇੱਧਰ ਵੀ ਮਾਰੋ ਨਿਗਾਹ, ਇਹ ਆ ਸਤਲੁਜ ਦਰਿਆ। ਆਹ ਦੇਖ ਜਿਵੇਂ ਆਹ ਜਿਹੜੀ ਆ ਲੱਕੜਾਂ ਕੱਢੀ ਜਾਂਦੀਆਂ ਨੇ ਵਿੱਚੋਂ, ਵਿੱਚ ਮੋਟੀਆਂ ਮੋਟੀਆਂ ਲੱਕੜਾਂ ਤੁਰ ਕੇ ਆਈਆਂ ਸੀ ਨਾ, ਫਿਰ ਵਿਚਾਰੀਆਂ ਇਕੱਠੀਆਂ ਕਰ ਲੈਂਦੀਆਂ ਨੇ। ਤੇ ਰੇਤਾ ਬਹੁਤ ਹੈ ਇਹਦੇ ਵਿੱਚ ਵੀ, ਤੁਸੀਂ ਦੇਖ ਸਕਦੇ ਹੋ ਕਾਫੀ ਲੰਮਾ ਚੌੜਾ ਗਾ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਨਕੋਦਰ। ਨਕੋਦਰ ਸ਼ਹਿਰ ਆਪਣਾ ਜੀ ਉਰੇ ਉਮਰ ਤੱਕ ਦਾ ਤੀਜਾ ਗੇੜਾ ਗਾ, ਲੇਕਿਨ ਕਿਤੇ ਇਦਾਂ ਨਹੀਂ ਉਹ ਹੋਇਆ ਵੀ ਆਪਾਂ ਦਰਬਾਰ ਜਾ ਆਈਏ। ਬਾਬਿਓ, ਨਕੋਦਰ ਸ਼ਹਿਰ ਅੰਦਰ ਦੀ ਆਪਾਂ ਐਨ ਮੇਨ ਬਾਜ਼ਾਰ ਵੀ ਦੀ ਲੰਘ ਰਹੇ ਆਂਗੇ, ਕਿਉਂ ਬਾਹਰ ਵੀ ਭੀੜ ਸੀ, ਅੰਦਰ ਤਾਂ ਤੁਹਾਨੂੰ ਪਤਾ ਭੀੜ ਹੋਣੀ ਹੋਣੀ ਆ। ਆਪਣੀ ਗੱਡੀ ਹੁਣ ਮਸਾਂ ਕ੍ਰੋਸ ਹੋਈ ਆ ਉਰੋਂ। ਤੇ ਦੇਖ ਸਕਦੇ ਆ ਪੂਰਾ ਸਜਾਵਟ ਕੀਤੀ ਹੋਈ ਆ ਫੁੱਲ ਦੁਕਾਨਾਂ ਦੀ ਆ, ਸਾਹਮਣੇ ਟੈਂਟ ਟੁੰਟ ਜਿਹਾ ਲਾਈ ਜਾਂਦੇ ਨੇਗੇ ਤੇ ਪੂਰੀ ਸਜਾਵਟ ਕੀਤੀ ਹੋਈ ਹੈਗੀ। ਡੇਰਾ ਬਾਬਾ ਮੁਰਾਦ ਸ਼ਾਹ ਲੱਗਦਾ ਇੱਧਰ, ਡੇਰਾ ਬਾਬਾ ਮੁਰਾਦ ਸ਼ਾਹ ਦਾ ਦਰਬਾਰ ਨਾ ਇੱਧਰ ਜਿੱਧਰ ਆਪਾਂ ਮੁੜ ਕੇ ਲੱਗਦਾ, ਇੱਧਰ ਲੱਗਦਾ ਡੇਰਾ ਬਾਬਾ ਮੁਰਾਦ ਸ਼ਾਹ ਦਾ ਡੇਰਾ। ਆਪਾਂ ਆ ਬਹੁਤ ਵਾਰ ਗਏ ਲੇਕਿਨ ਡੇਰੇ 'ਚ ਨਹੀਂ ਗਏ ਜੀ, ਕਿਤੇ ਵੀ ਨਹੀਂ ਗਏ। ਹਾ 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 ਹਾ, ਕਿਆ ਬਾਤ ਹੈ, ਸੱਚੀ ਆਪਾਂ ਡੇਰੇ ਮੂਹਰੇ ਦੀ ਆ ਗਏ ਜੀ, ਬਿਲਕੁਲ ਡੇਰੇ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਇਹ ਹੈਗਾ ਬਾਬਾ ਮੁਰਾਦ ਸ਼ਾਹ ਦਾ ਡੇਰਾ।
ਹਾਂਜੀ ਦੋਸਤੋ, ਜਦੋਂ ਆਪਾਂ ਬਰੇਟੇ ਤੋਂ ਸਰਚ ਮਾਰਿਆ ਸੀਗਾ ਜਾਂ ਸਾਢੇ ਚਾਰ ਘੰਟੇ ਦਾ ਰਾਹ ਦਿਖਾ ਰਿਹਾ ਸੀਗਾ, ਲੇਕਿਨ ਸੱਤ ਵੱਜ ਗਏ ਸ਼ਾਮ ਦੇ ਜੀ। ਆਪਾਂ ਬਾਰਾਂ ਕੁ ਵਜੇ ਬਰੇਟੇ ਚੱਲੇ ਸੀਗੇ। ਇਹ ਹੈਗਾ ਖੀਰਾ ਵਾਲੀ, ਇਹ ਲਿਖਿਆ ਪਿਆ ਉੱਪਰ ਖੀਰਾ ਵਾਲੀ। ਇਹ ਪਿੰਡ ਹੈਗਾ ਖੀਰਾ ਵਾਲੀ ਜੀ। ਖੀਰਾ ਵਾਲੀ ਤੋਂ ਅੱਗੇ ਹੈਗਾ ਤਿੰਨ ਚਾਰ ਕਿਲੋਮੀਟਰ, ਜਿੱਥੇ ਆਪਾਂ ਡੌਕੇ ਦੀ ਡਿਲੀਵਰੀ ਦੇਣੀ ਹੈਗੀ। ਕਿਉਂਕਿ ਪਤਾ ਨਹੀਂ ਕਿਉਂ, ਪਤਾ ਨਹੀਂ ਅੱਜ ਇੰਨੀ ਟ੍ਰੈਫਿਕ ਸੀ, ਪਤਾ ਨਹੀਂ ਪਹਿਲਾਂ ਵੀ ਹੁੰਦੀ ਹੈ। ਇੱਕ ਸਿੱਧਵਾਂ ਬੇਟ ਤੋਂ ਟਿੱਪਰ ਜਾਂਦੇ ਨੇ ਜੀ ਰੇਤੇ ਵਾਲੇ ਰੂਤੇ ਵਾਲੇ, ਤੇ ਇਧਰੋਂ ਸਿੰਗਲ ਰੋਡ ਕਰਕੇ ਟ੍ਰੈਫਿਕ ਵਾਲੀ ਹੈਗੀ, ਤਾਂ ਕਰਕੇ ਆਪਾਂ ਨੂੰ ਬਾਹਲਾ ਜ਼ਿਆਦਾ ਨਜਾਇਜ਼ ਟਾਈਮ ਲੱਗ ਗਿਆ। ਜਾਇਜ਼ ਨਹੀਂ, ਨਜਾਇਜ਼। ਆਪਾਂ ਉਸ ਲੋਕੇਸ਼ਨ ਤੇ ਪਹੁੰਚ ਗਏ ਹਾਂ। ਉਹ ਸਾਹਮਣੇ ਕੋਠੀ ਹੈ ਜਿੱਥੇ ਲਾਈਟਾਂ ਪੈ ਰਹੀਆਂ ਨੇਗੀਆਂ, ਜਿੱਥੇ ਆਪਾਂ ਡੋਕੇ ਦੀ ਡਿਲੀਵਰੀ ਦੇਣੀ ਹੈਗੀ। ਤੇ ਜਿਹੜੀਆਂ ਖੇਤਾਂ 'ਚ ਕੋਠੀਆਂ ਹੁੰਦੀਆਂ ਨੇ, ਹਮੇਸ਼ਾ ਉਹਨਾਂ ਦੇ ਕੱਚੇ ਪਏ ਹੁੰਦੇ ਨੇ, ਵੈਸੇ ਤੇ ਇੱਟਾਂ ਲੱਗੀਆਂ ਹੋਈਆਂ ਨੇਗੀਆਂ। ਇੱਕ ਆਹ ਨਵਾਂ ਸਿਸਟਮ ਦੇਖਿਆ, ਜਿਹੜੀ ਕੰਬਾਈਨ ਦੇ ਪਿੱਛੇ ਕਟਰ ਜਿਹਾ ਲੱਗਿਆ ਹੋਇਆ ਹੈਗਾ, ਜਮੀ ਤੂੜੀ ਬਣਾਈ ਜਾਂਦੀ ਹੈਗੀ ਇਹਦਾ ਘਾਸ ਦਾ। ਉਹ ਸਾਹਮਣੇ ਖੁਸ਼ੀ ਦੇ ਵਿੱਚ ਬੱਚੇ ਨਾ ਪਟਾਕੇ ਵਜਾ ਰਹੇ ਨੇ ਜੀ, ਵੀ ਸਾਡੇ ਕੁੱਤੇ ਦਾ ਪਿੰਜਰਾ ਆ ਗਿਆ, ਦੇਖ ਸਕਦੇ ਹੋਗੇ। ਉਹ ਸਾਹਮਣੇ ਕੋਠੀ ਹੈ, ਪਟਾਕੇ ਵਜਾ ਰਹੇ ਨੇ ਬੱਚੇ, ਖੁਸ਼ੀ ਹੈ ਪਿੰਜਰੇ ਦੀ। ਆਪਾਂ ਜਿਹੜੀ ਆ ਸਾਹਮਣੇ ਟਰਾਲੀ ਜਾਂਦੀ ਇਹਦੇ ਪਿੱਛੋਂ ਮੋੜਾਂਗੇ। ਇਹ ਸਾਹਮਣੇ ਕੋਠੀ ਤਾਰਨਾ ਜੀ ਆਪਾਂ ਪਿੰਜਰਾ, ਇਹ ਸਾਹਮਣੇ ਕੋਠੀ ਹੈ ਜੀ, ਇੱਥੇ ਤਾਰਨਾ। ਹਾਂਜੀ ਦੋਸਤੋ, ਆਪਾਂ ਡਿਲੀਵਰੀ ਦੇ ਦਿੱਤੀ ਹੈਗੀ। ਇਹ ਪਿੰਡ ਦਾ ਨਾਮ ਹੈ ਖੀਰੇ ਵਾਲੀ, ਖੀਰੇ ਵਾਲੀ ਕਪੂਰਥਲਾ ਤੋਂ ਅੱਗੇ ਪੈਂਦਾ ਜੀ। ਤੇ ਆਪਾਂ ਡੋਗੇ ਦੀ ਡਿਲੀਵਰੀ ਦੇ ਕੇ ਘਰਾਂ ਨੂੰ ਚਾਹ ਪਾਣੀ ਪੀ ਕੇ ਚੱਲ ਪਏ ਜੀ। ਬਹੁਤ ਵਧੀਆ ਪਰਿਵਾਰ ਸੀਗਾ, ਚੰਗਾ ਪਰਿਵਾਰ ਸੀ। ਤੇ ਚਾਹ ਪਾਣੀ ਪੀ ਕੇ ਕਹਿੰਦੇ ਰਹਿਣਾ ਰਹੋ, ਮੈਂ ਕਿਹਾ ਨਹੀਂ ਸੀ ਜਾਣਾ ਅਸੀਂ ਨੇ, ਤੇ ਆਪਾਂ ਚੱਲ ਪਏ ਜੀ। ਆਪਣੀ ਵੀਡੀਓ ਆਪਣੇ ਨਾਲ ਜੁੜਨ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।